ਸ਼ਾਹੇ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਦਾ ਇਹ ਤਖਤ ਵਾ, ਤਖਤ ਸ੍ਰੀ ਕੇਸਗੜ੍ਹ ਸਾਹਿਬ।
ਸੁਣੋ ਬਈ।
ਇਹ ਉਹੀ ਤਖਤ ਆ ਜਿਹਦਾ ਮੁਕਾਬਲਾ ਕਰਨ ਦੇ ਲਈ ਪਹਾੜੀ ਰਾਜੇ, ਮੁਗਲ ਹਕੂਮਤਾਂ ਸਮੇਂ-ਸਮੇਂ ਦੇ ਉੱਤੇ ਆਪਣੇ ਹਮਲੇ ਕਰਦੇ ਰਹੇ, ਪਰ ਸੱਚੇ ਪਾਤਸ਼ਾਹ ਦੇ ਇਸ ਪਾਵਨ ਤਖਤ ਦੀ ਜਿਹੜੀ ਸ਼ਾਨ ਆ, ਉਹ ਹਮੇਸ਼ਾ ਵਾਸਤੇ ਉੱਚੀ ਰਹੀ ਆ। ਜਿਹੜਾ ਸਾਡਾ ਖਾਲਸਾ ਪੰਥ ਆ ਤੇ ਖਾਲਸੇ ਪੰਥ ਦੇ ਅੱਗੇ ਜਿਹੜੇ ਦਲ ਪੰਥ ਆ, ਇਹਨਾਂ ਨੇ ਸਮੇਂ-ਸਮੇਂ ਦੇ ਉੱਤੇ, ਅੱਜ ਕਿਉਂਕਿ ਦਿੱਲੀ ਫਤਿਹ ਦਿਹਾੜਾ ਵੀ ਆ, ਆਪਾਂ ਜਦੋਂ ਇਕੱਠੇ ਹਾਂ, ਸਾਰੀ ਕੌਮ ਇਕੱਠੀ ਹੀ, ਸਰਦਾਰ ਬਘੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ ਤੇ ਹੋਰ ਜਰਨੈਲਾਂ ਦੀ ਅਗਵਾਈ 'ਚ ਦਿੱਲੀ ਵੀ ਫਤਿਹ ਕੀਤੀ ਆ।
ਬੋਲੇ ਸੋ ਨਿਹਾਲ।
ਅੱਜ ਜਿਹੜੀ ਦਿੱਲੀ ਆ ਜਾਂ ਕੁਝ ਤਾਕਤਾਂ, ਉਹ ਇਹ ਚਾਹੁੰਦੀਆਂ ਵੀ ਸਿੱਖ ਹੋਣ ਤੇ ਜ਼ਰੂਰ, ਪਰ ਹੋਣ ਜਿੱਦਾਂ ਦੇ ਅਸੀਂ ਚਾਹੀਏ।
ਵਾਹਿਗੁਰੂ,
ਸਿੱਖ ਕਿੱਦਾਂ ਦਾ ਹੋਣਾ ਚਾਹੀਦਾ, ਇਹ ਸਾਡੇ ਗੁਰੂ ਨੇ ਤੈਅ ਕੀਤਾ। ਦੁਨੀਆ ਦੀ ਕੋਈ ਵੀ ਤਾਕਤ ਇਹ ਤੈਅ ਨਹੀਂ ਕਰ ਸਕਦੀ ਵੀ ਸਿੱਖ ਦੀ ਪਰਿਭਾਸ਼ਾ ਕੀ ਹੋਊਗੀ।
ਕਰਾ ਜਾਵੇ, ਨਿਹਾਲ ਹੋ ਜਾਵੇ।
ਇਹ ਜਿਹੜੀ ਸੇਵਾ ਆਪਾਂ ਨੂੰ ਮਿਲੀ ਆ, ਮੈਂ ਪਹਿਲਾਂ ਵੀ ਸਾਰੇ ਵੀਰਾਂ ਨੂੰ ਦੱਸ ਚੁੱਕਾ, ਇਹ ਅਸੀਂ ਕਰਨੀ ਆ ਸਿੱਖ ਸੰਗਤਾਂ ਦੇ ਸਹਿਯੋਗ ਨਾਲ। ਤੇ ਸਾਡਾ ਸਭ ਤੋਂ ਵੱਡਾ ਏਜੰਡਾ ਜਿਹੜਾ ਉਹ ਪ੍ਰੋਗਰਾਮ ਦਿੱਤਾ ਵੀ ਜਾਣਾ, ਉਹ ਆ ਗਰੀਬ ਸਿੱਖਾਂ ਦੇ ਘਰਾਂ ਤੋਂ ਅਸੀਂ ਆਪਣੀ ਲਹਿਰ ਸ਼ੁਰੂ ਕਰਨੀ ਆ। ਲਿਫਾਫੇ, ਮੈਂ ਕਈ ਥਾਵਾਂ ਤੇ ਗਿਆ ਵਾਂ, ਕਈਆਂ ਨੇ ਬੜੇ ਸਤਿਕਾਰ ਨਾਲ ਲਿਫਾਫੇ ਦੇਣ ਦੀ ਗੱਲ ਕੀਤੀ ਤੇ ਮੈਂ ਸ਼ਹੀਦ ਪਰਿਵਾਰਾਂ ਨੂੰ ਕਿਹਾ ਵੀ ਇਹ ਕੱਲ੍ਹ ਹੀ ਦਿੰਨੇ ਹੋ। ਕਹਿੰਦੇ ਜੀ ਤੁਹਾਡਾ ਮਾਣ ਤਾਣ ਹੁੰਦਾ। ਮੈਂ ਕਿਹਾ ਜੀ ਤੁਸੀਂ ਕੌਮ ਦੀ ਪੱਗ ਸਿਰ ਤੇ ਰੱਖੀ, ਜਿਹਨੇ ਸਾਡਾ ਤਖਤ ਢਾਇਆ ਸੀ ਤੁਸੀਂ ਉਹਨੂੰ ਸੋਧਾ ਲਾਇਆ। ਜਥੇਦਾਰਾਂ ਦਾ ਇਹ ਫਰਜ਼ ਆ ਕਿ ਉਹ ਤੁਹਾਨੂੰ ਆਣ ਕੇ ਪੁੱਛਣ ਵੀ ਕੋਈ ਪਰਿਵਾਰ ਨੂੰ ਮੁਸ਼ਕਲ ਤੇ ਨਹੀਂ ਆ।
ਵਾਹ ਜੀ।
ਜਥੇਦਾਰਾਂ ਨੂੰ ਤੁਸੀਂ ਲਿਫਾਫੇ ਕਾਹਦੇ ਦੇ ਰਹੇ ਹੋ? ਉਹਨਾਂ ਲਿਫਾਫਿਆਂ ਨੇ ਅੱਗੇ ਬੇੜਾ ਗਰਕ ਕੀਤਾ।
ਵਾਹ।
ਜੇ ਅਸੀਂ ਕੋਈ ਰੱਖਾਂਗੇ ਨਹੀਂ ਕਿਸੇ ਦੇ ਇਦਾਂ ਦੀ ਗੱਲ, ਤਾਂ ਫੇਰ ਆਪਾਂ ਕਿਸੇ ਗੱਲੋਂ ਕਾਣੇ ਨਹੀਂ ਹੁੰਦੇ।
ਵਾਹ।
ਪਿਆਰ ਲੈਣਾ ਹੁੰਦਾ ਵਾ, ਪੰਥ ਦਾ ਪਿਆਰ ਚਾਹੀਦਾ ਵਾ। ਮੈਂ ਵੀ ਕਰਾਂ, ਜਥੇਦਾਰ ਪੰਥ ਨਾਲ ਹੁੰਦਾ ਵਾ।
ਵਾਹ।
ਜੇ ਪੰਥ ਨਹੀਂ ਤੇ ਉਹ ਜਥੇਦਾਰ ਕਿਸੇ ਕੰਮ ਦਾ ਨਹੀਂ ਆ। ਪਿਆਰ ਚਾਹੀਦਾ ਹੁੰਦਾ ਵਾ, ਪਿਆਰ ਦੇ ਨਾਲ ਆਪਾਂ ਹਰ ਚੀਜ਼ ਕਰ ਸਕਦੇ ਆ। ਬਾਕੀ ਗੁਰੂ ਪਾਤਸ਼ਾਹ ਨੇ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਸਾਨੂੰ, ਭਗਤੀ ਸ਼ਕਤੀ ਦਾ ਸਿਧਾਂਤ ਦਿੱਤਾ ਸਾਨੂੰ, ਔਰ ਗੁਰੂ ਪਾਤਸ਼ਾਹ ਨੇ ਇਹਨਾਂ ਤਖਤਾਂ ਦੀ ਜਿਹੜੀ ਸ਼ਾਨ ਆ, ਇਹ ਉੱਚੀ ਰੱਖੀ ਆ। ਦਿੱਲੀ ਦਾ ਨਾਗਪੁਰ ਇਹਨਾਂ ਸਾਡੇ ਤਖਤਾਂ ਦੀ ਸ਼ਾਨ ਨੂੰ ਕਦੀ ਘਟਾ ਨਹੀਂ ਸਕਦਾ। ਪੰਥ ਇੱਕ ਵਾ, ਪੰਥ ਇੱਕ ਹੀ ਰਹਿਣਾ ਤੇ ਪੰਥ ਇੱਕ ਹੀ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ।
ਇੱਕ ਮਿੰਟ ਵੇਟ ਸਿੰਘ ਸਾਹਿਬ, ਇਹਨਾਂ ਨੇ ਬਚਨ ਕਰ ਰਹੇ ਆ ਜੀ।
ਇੱਕ ਬੇਨਤੀ ਕਰਨੀ ਹੈ ਜੀ।
ਹਾਂਜੀ ਹਾਂਜੀ।
ਗੁਰੂ ਪੰਥ, ਗੁਰੂ ਖਾਲਸਾ ਜੀ, ਅੱਜ ਆਪਾਂ ਸਾਰੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਔਰ ਜਥੇਦਾਰ ਸਾਹਿਬਾਨਾਂ ਦੇ ਹਜ਼ੂਰੀ ਦੇ ਵਿੱਚ ਆਪਾਂ ਗੁਰੂ ਖਾਲਸਾ ਖੜਾਗਾ। ਅੱਜ ਸਾਡੇ ਵੱਲੋਂ ਜਿੰਨੀਆਂ ਵੀ ਰੰਗਰੇਟੇ ਜਥੇਬੰਦੀਆਂ ਆਪ ਜੀ ਨੂੰ ਇੱਕ ਬੇਨਤੀ ਕਰ ਰਹੇ ਹਾਂ, ਅਸੀਂ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਵੀ ਕੀਤੀ, ਉਹਨਾਂ ਨੇ ਸਾਡਾ ਕੋਈ ਨਹੀਂ ਇਸ ਚੀਜ਼ਾਂ ਨੂੰ ਅਣਗੌਲਿਆ ਕੀਤਾ। ਅਸੀਂ ਗੁਰੂ ਸਾਹਿਬ ਦੀ ਰਹਿਤ ਮਰਿਆਦਾ ਔਰ ਗੁਰੂ ਕੇ ਅੰਮ੍ਰਿਤ ਦੇ ਬਾਟੇ ਦਾ ਜੋ ਮਾਨ ਮਰਿਆਦਾ ਹੈਗੀ ਉਹਨੂੰ ਬਹਾਲ ਕਰਾਉਣਾ ਚਾਹੁੰਦੇ ਆ। ਆਪ ਜੀ ਤੇ ਅਸੀਂ ਆਸ ਰੱਖਦੇ ਆ, ਆਪ ਜੀ ਤੇ ਆਸ ਰੱਖਦੇ ਆ।
ਇੱਕ ਬਾਟਾ,
ਜਿਹੜੀਆਂ ਕੁਝ ਖੋਤੀ ਜਥੇਬੰਦੀਆਂ
ਦੇਖੋ, ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਤੁਹਾਡੇ ਨਾਲ ਵਾਅਦਾ ਵਾ, ਕਿਉਂਕਿ ਪਾਤਸ਼ਾਹ ਨੇ ਜਦੋਂ ਬਾਟਾ ਤਿਆਰ ਕੀਤਾ, ਮੈਂ ਵੀ ਜਦੋਂ ਅੰਮ੍ਰਿਤ ਛਕਿਆ, ਮੈਂ 2000 ਚ ਅੰਮ੍ਰਿਤ ਛਕਿਆ ਸੀ ਅਕਾਲ ਤਖਤ ਸਾਹਿਬ ਤੋਂ। ਉਹ ਇੱਕ ਬਾਟੇ 'ਚ ਹੀ ਪੰਜ ਬਾਣੀਆਂ ਦਾ ਪਾਠ ਹੋਇਆ, ਪਾਤਸ਼ਾਹ ਦਾ ਜਿਹੜਾ ਖੰਡਾ ਦੋ ਧਾਰਾ ਵਿੱਚ ਫਿਰਿਆ। ਉਹ ਤੋਂ ਬਾਅਦ ਉਹਨਾਂ ਨੇ ਦਿੱਤਾ, ਜਦੋਂ ਆਪਾਂ ਬੀਰ ਰਸ ਚ ਪੀਤਾ, ਫਿਰ ਜਿਹੜਾ ਅੰਮ੍ਰਿਤ ਥੱਲੇ ਜਾਂਦਾ ਸੀ ਭਾਂਡੇ 'ਚ, ਉਹ ਵੀ ਇੱਕ ਬਾਟੇ 'ਚ ਪੈਂਦਾ ਸੀ, ਉਹ ਬਾਅਦ 'ਚ ਸਾਰਿਆਂ ਦੇ ਮੁੱਖ ਨੂੰ ਲੱਗਦਾ। ਉਹਦਾ ਮਤਲਬ ਇਹ ਹੁੰਦਾ ਵਾ, ਏਕ ਪਿਤਾ ਏਕਸ ਕੇ ਹਮ ਬਾਰਿਕ, ਤੂੰ ਮੇਰਾ ਗੁਰਹਾਈ।
ਵਾਹਿਗੁਰੂ।
ਸਾਡੇ ਸਿਧਾਂਤ ਹੀ ਇੱਥੋਂ ਸ਼ੁਰੂ ਹੁੰਦਾ ਇੱਕ ਬਾਟੇ ਤੋਂ। ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਥ ਦੇ ਵਿੱਚ ਹੀ ਖੜੇ ਆਪਾਂ।
ਜੀ।
ਇਹ ਗੁਰੂ ਦਾ ਸਿਧਾਂਤ ਆ, ਮੇਰਾ ਸਿਧਾਂਤ ਨਹੀਂ ਆ, ਇਹ ਕਿਸੇ ਜਥੇਦਾਰ ਦਾ ਸਿਧਾਂਤ ਨਹੀਂ ਆ, ਇਹ ਗੁਰੂ ਦਾ ਸਿਧਾਂਤ ਆ ਵੀ ਆਪਾਂ ਇੱਕ ਮੁੱਠ ਇੱਕ ਹੋਈਏ।
ਇੱਕ
ਤੋ ਪਾਤਸ਼ਾਹ ਮਿਹਰ ਕਰਨਗੇ। ਦੇਖੋ, ਗੁਰੂ ਦੇ ਸਿਧਾਂਤ ਤੋਂ ਵੱਡਾ ਕੋਈ ਨਹੀਂ ਆ। ਗੁਰੂ ਦਾ ਸਿਧਾਂਤ ਹੀ ਇਹ ਜਿਹੜਾ ਇਹ ਹੈਗਾ ਵਾ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ ਵੱਡਿਆਂ ਸਿਉ ਕੈ ਰੀਸ, ਜਿੱਥੈ ਨੀਚ ਸੰਭਾਲੀਅਨ ਤਿੱਥੈ ਨਦਰ ਤੇਰੀ ਬਖਸ਼ੀਸ਼। ਗੁਰੂ ਦੀ ਉੱਥੇ ਬਖਸ਼ਿਸ਼ ਆ, ਰਹਿਮਤ ਆ।
ਅਜੇ ਸਿੰਘ ਜੀ ਜੀ ਕਰੋ।
ਆਪਾਂ ਤੁਹਾਡੇ ਨਾਲ ਹਰ ਤਰੀਕੇ ਦੇ ਨਾਲ ਮਿਲ ਕੇ ਚੱਲਾਂਗੇ ਤੇ ਤੁਹਾਡਾ ਸਾਰਿਆਂ ਦਾ ਸਹਿਯੋਗ ਚਾਹੀਦਾ। ਜਿਹੜਾ ਤੁਸੀਂ ਸੁਝਾਅ ਦਿੱਤਾ, ਆਉਣ ਵਾਲੇ ਸਮੇਂ 'ਚ ਆਪਾਂ ਇਸ ਸੁਝਾਅ ਦੇ ਉੱਤੇ
ਇਹ ਅਕਾਲ ਤਖਤ ਸਾਹਿਬ ਦਾ ਵੀ ਤੁਹਾਡੇ ਦਰਸ਼ਨ ਕਰਨਾ ਚਾਹੁੰਦੇ।
ਦਰਸ਼ਨ ਕਰਾਂਗੇ।
ਅਕਾਲ ਤਖਤ ਸਾਹਿਬ ਦੇ ਵੀ ਆਉਣਾ ਜੀ।